ਨੌਵੇਂ ਪਾਤਸ਼ਾਹ ਹਿੰਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੋ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਦਿਹਾੜਾ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਮਨਾਇਆ ਜਾ ਰਿਹਾ। ਸੋ ਵੱਖ-ਵੱਖ ਚਾਰ ਥਾਵਾਂ ਤੋਂ, ਸ੍ਰੀਨਗਰ ਤੋਂ, ਬਾਬਾ ਫਰੀਦ ਤੋਂ, ਤਲਵੰਡੀ ਸਾਬੋ ਤੋਂ, ਅਲੱਗ-ਅਲੱਗ ਜਗ੍ਹਾ ਤੋਂ, ਚਾਰ ਜਗ੍ਹਾ ਤੋਂ ਨਗਰ ਕੀਰਤਨ ਚਲਾਏ ਗਏ। ਸੋ ਜੋ ਅੱਜ ਗੁਰਦੁਆਰਾ ਰੇੜੂ ਸਾਹਿਬ ਅੱਜ ਪਹੁੰਚੇ, ਸਮੂਹ ਸੰਗਤਾਂ ਨੇ, ਪ੍ਰਧਾਨ ਜੀ ਉਹਨਾਂ ਨੇ, ਪੂਰੀ ਕਮੇਟੀ ਨੇ, ਬਾਬਾ ਮੇਜਰ ਜੀ ਨੇ, ਹਲਕਾ ਸਾਹਨੇਵਾਲ ਦੇ ਕੌਂਸਲਰ ਸਾਹਿਬਾਨਾਂ ਨੇ, ਸਾਰੇ ਸੰਗਤ ਨੇ, ਸਮੂਹ ਸੰਗਤਾਂ ਨੇ ਅੱਜ welcome ਕੀਤਾ, ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਸੋ ਮੈਂ ਸਮੂਹ ਸੰਗਤਾਂ ਦਾ ਧੰਨਵਾਦ ਕਰਦਾ ਤੇ ਮੁਬਾਰਕਬਾਦ ਦਿੰਦਾ। ਕਮੇਟੀ ਮੇਰੇ ਨਾਲ ਖੜੀ ਹੈ, ਗੁਰੂ ਪ੍ਰਧਾਨ ਜੀ ਖੜੇ ਆ ਕਿ ਇਹੋ ਜਿਹੇ ਜਦੋਂ ਗੁਰੂ ਸਾਹਿਬ ਦੇ ਨਗਰ ਕੀਰਤਨ ਆਉਣ, ਗੁਰੂ ਸਾਹਿਬ ਦੀ ਕਿਰਪਾ ਨਾਲ, ਬਾਬੇ ਦਇਆ ਨਾਲ ਹੀ ਇਹ ਨਗਰ ਕੀਰਤਨ ਚੱਲਦੇ, ਮਾਲਕ ਖੁਦ ਨਾਲ ਚੱਲਦਾ। ਤੇ ਭਾਗਾਂ ਵਾਲੇ ਅਸੀਂ ਸਾਰੇ ਹੀ ਕਿ ਸਾਨੂੰ ਇਸ ਨਗਰ ਕੀਰਤਨ ਦੇ ਦਰਸ਼ਨ ਹੋਏ, ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਸੋ ਮੈਂ ਨਾਲ ਇੱਕ ਹੋਰ ਮੀਡੀਆ ਰਾਹੀਂ ਪੂਰੇ ਪੰਜਾਬ ਵਾਸੀਆਂ ਨੂੰ, ਆਪਣੇ ਹਲਕਾ ਸਾਹਨੇਵਾਲ ਵਾਸੀਆਂ ਨੂੰ ਬੇਨਤੀ ਕਰਦਾ ਕਿ ਤੇਈ, ਚੌਵੀ, ਪੱਚੀ ਨਵੰਬਰ ਜੋ ਗੁਰਦੁਆਰਾ ਅਨੰਦਪੁਰ ਸਾਹਿਬ ਗੁਰੂ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਕਿਉਂਕਿ ਬਹੁਤ ਵੱਡੀ ਸ਼ਹਾਦਤ ਹੈ ਗੁਰੂ ਸਾਹਿਬ ਦੇ ਨਾਲ ਸ਼ਹੀਦ ਸਿੰਘਾਂ ਦੀ। ਭਾਈ ਮਤੀ ਦਾਸ ਜੀ ਜਿਨ੍ਹਾਂ ਨੂੰ ਆਰਿਆਂ ਨਾਲ ਚਿਰਾਇਆ ਗਿਆ, ਭਾਈ ਸਤੀ ਦਾਸ ਜੀ ਜਿਨ੍ਹਾਂ ਨੂੰ ਤੇਲ ਵਾਲੇ ਰੂੰ 'ਚ ਲਪੇਟ ਕੇ ਜਲਾਇਆ ਗਿਆ, ਸੋ ਭਾਈ ਦਿਆਲਾ ਜੀ ਜਿਨ੍ਹਾਂ ਨੂੰ ਦੇਗਾਂ 'ਚ ਉਬਾਲਿਆ ਗਿਆ ਤੇ ਜਿਨ੍ਹਾਂ ਨੇ ਸੀ ਨਹੀਂ ਕੀਤੀ ਤੇ ਜਪਜੀ ਸਾਹਿਬ ਦਾ ਪਾਠ, ਸੁਖਮਨੀ ਸਾਹਿਬ ਦਾ ਪਾਠ, ਕਹਿਣ ਦਾ ਮਤਲਬ ਬਾਣੀ ਨਾਲ ਪੜ੍ਹਦੇ ਹੋਏ ਗੁਰੂ ਸਾਹਿਬ ਦੇ ਸਾਹਮਣੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਰਹੇ। ਤੇ ਗੁਰੂ ਸਾਹਿਬ ਨੇ ਵੀ ਜਦੋਂ ਗੁਰੂ ਸਾਹਿਬ ਨੂੰ ਪੁੱਛਿਆ ਗਿਆ, ਉਹਨਾਂ ਨੇ ਵੀ ਕਿਹਾ ਕਿ ਮੈਂ ਜਿਹੜਾ ਕਸ਼ਮੀਰੀ ਪੰਡਤਾਂ ਦੇ ਨਾਲ ਅਸੀਂ ਆਪਣਾ ਜਿਹੜਾ ਧਰਮ ਹੈ ਨਹੀਂ ਬਦਲਾਂਗੇ। ਸੋ ਗੁਰੂ ਸਾਹਿਬ ਦਾ ਜਿਹੜਾ ਸੀਸ ਹੈ ਉੱਤੇ ਅਲੱਗ ਕੀਤਾ ਗਿਆ। ਸੋ ਧੰਨ ਜਿਹੜੇ ਸਾਡੇ ਸੇਵਾਦਾਰਾਂ ਨੇ, ਜਿਹੜੇ ਨੇ ਯੋਧਿਆਂ ਨੇ, ਸੰਤ ਮਹਾਤਮਾ ਨੇ, ਜਿਨ੍ਹਾਂ ਨੇ ਗੁਰੂ ਸਾਹਿਬ ਦਾ ਦੇਹ ਦਾ ਸੰਸਕਾਰ ਰਕਾਬਗੰਜ ਸਾਹਿਬ ਤੇ ਗੁਰਦੁਆਰਾ ਉੱਥੇ ਆਪਣੇ ਘਰ ਦੇ ਵਿੱਚ ਸਰੀਰ ਨੂੰ ਖੜ ਕੇ, ਗੁਰੂ ਸਾਹਿਬ ਦੇ ਸਰੀਰ ਨੂੰ ਖੜ ਕੇ, ਜਿਹਨੂੰ ਚੰਨਣ ਦੀ ਲੱਕੜੀ ਨਾਲ ਆਪਣੇ ਘਰ ਨੂੰ ਹੀ ਅੱਗ ਲਗਾ ਦਿੱਤੀ ਗਈ ਤੇ ਗੁਰੂ ਸਾਹਿਬ ਦਾ ਸੀਸ ਜੋ ਅਨੰਦਪੁਰ ਸਾਹਿਬ ਪਹੁੰਚਾਇਆ ਗਿਆ। ਸੋ ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਸੀਸਗੰਜ ਸਾਹਿਬ ਗੁਰਦੁਆਰਾ ਬਣਿਆ, ਰਕਾਬਗੰਜ ਗੁਰਦੁਆਰਾ ਸਾਹਿਬ। ਕਹਿਣ ਦਾ ਮਤਲਬ ਤੇਈ, ਚੌਵੀ, ਪੱਚੀ ਆਪਾਂ ਸਾਰੇ ਅਨੰਦਪੁਰ ਸਾਹਿਬ ਚਲੀਏ, ਕਿਉਂਕਿ ਬਹੁਤ ਇਤਿਹਾਸ ਬਾਰੇ ਸਾਨੂੰ ਵੀ ਪੂਰੀ ਨੌਲੇਜ ਨਹੀਂ। ਜਦੋਂ ਗੁਰੂ ਸਾਹਿਬਾਂ ਦੇ ਇਹੋ ਜਿਹੇ ਸ਼ਹੀਦੀ ਦਿਹਾੜੇ ਤੇ ਪਹੁੰਚਾਂਗੇ ਤੇ ਬਹੁਤ ਬਹੁਤ ਵਿਦਵਾਨੀ, ਬਹੁਤ ਜਥੇਦਾਰ, ਬਹੁਤ ਬਾਬਾ ਜੀ ਦੀ ਕਿਰਪਾ ਨਾਲ ਜਿਹਨਾਂ ਨੂੰ ਨੌਲੇਜ ਹੈ ਬਾਣੀ ਬਾਰੇ, ਗਿਆਨ ਬਾਰੇ, ਉੱਥੇ ਆਪਣੇ ਬੱਚਿਆਂ ਨੂੰ ਗੁਰੂ ਸਾਹਿਬ ਦੀ ਸ਼ਹਾਦਤ ਬਾਰੇ ਦੱਸੀਏ। ਤੇ ਤੇਈ, ਚੌਵੀ, ਪੱਚੀ ਨੂੰ ਆਪਾਂ ਸਾਰੇ ਅਨੰਦਪੁਰ ਸਾਹਿਬ ਪਹੁੰਚ ਕੇ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਦਿਹਾੜੇ ਤੇ ਪਹੁੰਚ ਕੇ ਆਪਾਂ ਆਸ਼ੀਰਵਾਦ ਪ੍ਰਾਪਤ ਕਰੀਏ। ਸੋ ਅੱਜ ਸਾਹਨੇਵਾਲ ਵਾਸੀਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਅੱਜ ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਨਗਰ ਕੀਰਤਨ ਪਹੁੰਚੇ। ਸੋ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਦੋ ਸ਼ਬਦ ਜ਼ਰੂਰ ਸੰਗਤਾਂ ਨੂੰ।
ਵਾਹਿਗੁਰੂ ਜੀ ਕਾ ਸਰਕਾਰ ਨੇ ਇਹ ਉਪਰਾਲਾ ਕੀਤਾ, ਅਸੀਂ ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੁੰਡੀਆਂ ਸਾਹਿਬ ਜੀ ਨੇ, ਵੱਡੇ ਨਰਵਾਈ ਵਾਲੇ ਨੇ, ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਵੀ ਜਿਸ ਤਰ੍ਹਾਂ ਡੀਸੀ ਸਾਹਿਬ ਨੇ ਸਾਰੇ ਠੇਕੇ ਬੰਦ ਕੀਤੇ ਨੇ, ਕੋਈ ਵੀ ਨਗਰ ਕੀਰਤਨ ਆ ਜਾਂ ਸ਼ੋਭਾ ਯਾਤਰਾ ਵੀ ਇਹ ਕਾਨੂੰਨ ਬਣਾਉਣ ਵੀ ਉਹ ਉਸ ਰੂਟ ਤੇ ਸਾਰੇ ਠੇਕੇ ਜਾਂ ਹਾਤੇ ਬੰਦ ਹੋਣ। ਦੁਬਾਰਾ ਫਿਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੁੰਡੀਆਂ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਵਾਲੀ ਗੱਲ ਆ ਵੀ ਸਾਡੇ ਅਮ, ਸਾਹਨੇਵਾਲ ਦੇ ਵਿੱਚ ਗੁਰਦੁਆਰਾ ਰੇਲੂ ਸਾਹਿਬ ਵਿਖੇ, ਜਿਹੜਾ ਕਿ ਪੰਦਰਾਂ ਨੰਬਰ ਵਾਰਡ ਮੇਰੇ ਹਲਕੇ ਦੇ ਵਿੱਚ ਇਹ ਆਉਂਦਾ, ਅਸੀਂ ਇੱਥੋਂ ਕੌਂਸਲਰ ਵੀ ਹਾਂ, ਤੇ ਸਾਡੀ ਪਾਰਟੀ ਨੇ ਅੱਜ ਨਗਰ ਕੀਰਤਨ ਆਇਆ ਗੁਰੂ ਤੇਗ ਬਹਾਦਰ ਜੀ ਦਾ। ਤੇਈ, ਚੌਵੀ, ਪੱਚੀ ਨੂੰ ਬਹੁਤ ਵੱਡਾ ਇਕੱਠ ਜਿਹੜਾ ਕਿ ਅਨੰਦਪੁਰ ਸਾਹਿਬ ਹੋ ਰਿਹਾ। ਸਾਰੀਆਂ ਸੰਗਤਾਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ, ਕਿਉਂਕਿ ਇਹ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕੀਤਾ, ਕਿਉਂਕਿ ਗੁਰੂ ਸਾਹਿਬ ਦੇ ਨਾਲ ਜੋੜਨ ਵਾਲਾ ਕੰਮ ਕੋਈ ਨਹੀਂ ਕਰਦਾ। ਬਾਕੀ ਜਿਹੜੇ ਕੰਮ ਨੇ ਹੋਰ ਬਥੇਰੀਆਂ ਕਰੀ ਜਾਂਦੀਆਂ ਸਰਕਾਰਾਂ। ਇਸ ਕਰਕੇ ਇਹ ਜਿਹੜਾ ਭਗਵੰਤ ਮਾਨ ਜੀ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕੀਤਾ, ਸੰਗਤ ਨੂੰ ਨਾਲ ਜੋੜ ਕੇ ਬਹੁਤ ਵਧੀਆ ਕਰ ਰਹੇ ਨੇ। ਬਾਕੀ ਸਾਰੀ ਸੰਗਤ ਨੂੰ ਇਹ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਤੇਈ, ਚੌਵੀ, ਪੱਚੀ ਨੂੰ ਅਨੰਦਪੁਰ ਸਾਹਿਬ ਆ ਕੇ ਹਾਜ਼ਰੀਆਂ ਲਾਵੋ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਮੁਬਾਰਕਾਂ।
ਇਹਨਾਂ ਦੀ ਗੁਰੂਆਂ ਦੀ ਕੁਰਬਾਨੀ, ਤੇਗ ਬਹਾਦਰ ਜੀ ਦੀ, ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਦਾਨ ਕੀਤਾ। ਇਹਨਾਂ ਦੀ ਕੁਰਬਾਨੀ ਹਮੇਸ਼ਾ ਹੀ ਯਾਦ ਰਹੇਗੀ ਜਦ ਤੱਕ ਸਾਡੀ ਜ਼ਿੰਦਗੀ ਹੈ, ਔਰ ਯਾਦ ਵੀ ਰੱਖਣੀ ਚਾਹੀਦੀ ਹੈ ਕਿ ਇਹਨਾਂ ਦੀ ਬਦੌਲਤ ਅਸੀਂ ਆਜ਼ਾਦੀ ਪ੍ਰਾਪਤ ਕਰ ਸਕਦੇ ਹਾਂ। ਗੁਰੂਆਂ ਨੇ ਜੋ ਤਿਆਗ ਕੀਤਾ, ਜੋ ਮਤਲਬ ਕਿ ਦੇਸ਼ ਦੀ ਖਾਤਰ, ਧਰਮ ਦੀ ਖਾਤਰ ਆਪਣੀਆਂ ਕੁਰਬਾਨੀਆਂ ਦਿੱਤੀਆਂ, ਜਾਨ ਦੀ ਪਰਵਾਹ ਨਹੀਂ ਕੀਤੀ, ਛੋਟੀ ਉਮਰੇ ਮਤਲਬ ਕਿ ਸ਼ਹੀਦ ਹੋ ਗਏ। ਇਸ ਕਰਕੇ ਇਹਨਾਂ ਦੀ ਸ਼ਹਾਦਤ ਨੂੰ ਹਮੇਸ਼ਾ ਹੀ ਯਾਦ ਰੱਖਣਾ ਚਾਹੀਦਾ। ਅੱਜ ਗੁਰੂ ਤੇਗ ਬਹਾਦਰ ਜੀ ਦਾ ਮਹਾਨ ਕੀਰਤਨ, ਨਗਰ ਕੀਰਤਨ ਤਿੰਨ ਸੌ ਪੰਜਾਹ ਸਾਲਾ ਜਿਹੜਾ ਮਨਾਇਆ ਲੋਕਾਂ ਨੇ, ਲੋਕਾਂ 'ਚ ਬਹੁਤ ਉਤਸ਼ਾਹ ਸੀ, ਬਹੁਤ ਮਤਲਬ ਕਿ ਲੋਕਾਂ 'ਚ ਜਾਗਰਤੀ ਸੀ ਕਿ ਇਹ ਗੁਰੂ ਤੇਗ ਬਹਾਦਰ ਜੀ ਦਾ ਕਿਹੜਾ ਤਿੰਨ ਸੌ ਪੰਜਾਹਵਾਂ ਸਾਲ ਹੈ, ਨਗਰ ਕੀਰਤਨ ਹੈ, ਇਹਨੂੰ ਵੱਧ ਚੜ੍ਹ ਕੇ ਹਿੱਸਾ ਲਈਏ ਤੇ ਬੜੇ ਉਤਸ਼ਾਹ ਨਾਲ ਮਨਾਈਏ। ਗੁਰਦੁਆਰਾ ਰੇੜੂ ਸਾਹਿਬ ਇਹਨਾਂ ਨੇ ਬਹੁਤ ਹੀ ਮਤਲਬ ਕਿ ਮੈਂ ਕਹਿੰਦਾ ਸਾਰੀ ਪ੍ਰਬੰਧਕ ਕਮੇਟੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਕਿ ਉਹਨਾਂ ਦੇ ਇੱਥੇ ਬੁਲਾ ਕੇ ਮਤਲਬ ਕਿ ਮਾਣ ਸਤਿਕਾਰ ਕੀਤਾ। ਜਿੰਨਾ ਹੀ ਮਾਣ ਸਤਿਕਾਰ ਇਹਨਾਂ ਨੇ ਕੀਤਾ, ਉਹ ਹਮੇਸ਼ਾ ਹੀ ਯਾਦ ਰਹੇਗਾ।
ਅੱਜ ਮੰਦਰਾਂ ਦੀਆਂ ਕਮੇਟੀਆਂ ਵੱਲੋਂ ਵੀ ਜਿਹੜੀ ਇੱਥੇ ਕਮੇਟੀ ਪਹੁੰਚੀ ਹੈ ਸਵਾਗਤ ਕਰਨ ਦੇ ਲਈ।
ਕੋਈ ਵੀ ਮਤਲਬ ਨਹੀਂ ਕਿ ਜਿਹੜਾ ਇਹਨਾਂ ਦੇ ਸਵਾਗਤ ਕਰਨ ਵਾਸਤੇ ਆਏ ਆ, ਸਾਰੀਆਂ ਕਮੇਟੀਆਂ ਅਸੀਂ ਧੰਨਵਾਦ ਹੈ। ਜਾਂ ਮੁਸਲਮਾਨ ਧਰਮ ਹੈ, ਇਹ ਧਰਮ ਸਭ ਇੱਕੋ ਨੇ। ਗੁਰੂਆਂ ਨੇ ਸਿਖਾਇਆ ਸੀ ਚਾਰੇ ਧਰਮ ਇੱਕੋ ਜਿਹੇ ਨੇ ਤੇ ਗੁਰੂ ਦੀ ਬਾਣੀ ਜੇ ਆਪਾਂ ਮੰਨਦੇ ਹਾਂ ਤਾਂ ਕੋਈ ਸਾਡੇ 'ਚ ਭੇਦਭਾਵ ਨਹੀਂ ਹੈਗਾ। ਇਸ ਕਰਕੇ ਸਾਨੂੰ ਚਾਹੀਦਾ ਕੋਈ ਵੀ ਸੰਸਥਾ ਇਹਨਾਂ ਦਾ ਸਤਿਕਾਰ ਕਰਦੀ ਹੈ, ਉਹ ਸਿਰ ਮੱਥੇ। ਬਹੁਤ ਬਹੁਤ ਧੰਨਵਾਦ।